ਪੰਮੋ, ਨਹੀਂ ਪੰਮੋ, ਜਾ ਚਾਹ ਧਰ ਉੱਠ ਕੇ।
ਹੂੰ। ਜੀ ਮੈਂ ਤੇ ਨਾ ਲੱਗੀ ਉਹ ਤੇ ਨਾ ਪ੍ਰੋਡਕਟ ਜਿਹਾ ਆਉਂਦਾ ਹੀ ਆਂਦੇ ਨੀ, ਸਕਿਨ ਕੇਅਰ ਐਪ ਡਾਊਨਲੋਡ ਕਰੋ ਤੇ ਬੜਾ ਕੁਛ ਆਵੇ। ਮੇਰੇ ਕਿੰਨਾ ਹੋ ਗਿਆ, ਉਹ ਮੈਂ ਕੀਤੀ ਬੈਠੀ ਤੇ ਮੇਰੇ ਕੋਲ ਤਾਂ ਨਹੀਂ ਹਜੇ ਟਾਈਮ ਲੱਗਣਾ। ਆ ਵੇਖ ਲੈ, ਤੂੰ ਵੀ ਮੰਗਾਉਣੇ ਤੇ।
ਮੇਰੀ ਗੱਲ ਸੁਣ। ਨਹੀਂ, ਮੈਂ ਨਹੀਂ ਮੰਗਾਉਣੀ, ਮੇਰੇ ਕੋਲ ਨਹੀਂ ਇਹੋ ਜਿਹਾ ਖਰਚਾ ਕੀਤਾ ਜਾਂਦਾ। ਮੇਰੀ ਗੱਲ ਤਾਂ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਕਦੀ ਨੀ ਕੁਛ ਮੰਗਾ ਲਾ, ਕਦੀ ਕੁਛ ਮੰਗਾ ਲਾ, ਕਦੀ ਪੈਰਾਂ ਨੂੰ ਮੰਗਾ ਲਾ, ਕਦੀ ਹੱਥਾਂ ਨੂੰ ਮੰਗਾ ਲਾ। ਹੁਣ ਉਹ ਛੱਡਿਆ, ਹੁਣ ਮੂੰਹ ਨੂੰ ਮੰਗਾਉਣ ਡੈ ਪਈ। ਇਹ ਸਭ ਫੇਕ ਹੁੰਦੀਆਂ ਵਾ, ਐਵੇਂ ਕਿਤੇ ਮੂੰਹ ਕਿਤੇ ਚਿੱਟੇ ਹੋਣ ਡੈ ਪਏ ਤੇ ਫਿਰ ਬਸ ਗੱਲ ਗਈ। ਜਾ ਕੇ ਤੂੰ ਉੱਠ ਕੇ ਚਾਹ ਧਰ, ਸਾਗ ਧਰਿਆ, ਨਾਲੇ ਸਾਗ ਵੇਖਣਾ। ਐਵੇਂ ਸਾਰਾ ਦਿਨ ਹੀ ਫੋਨਾਂ 'ਚ ਹੀ ਲੱਗੀ ਰਹਿੰਦੀ।
ਆਏ ਨੀ ਬਾਹਲੇ ਹੀ ਵਧੀਆ ਆਈ, ਤੂੰ ਸਾਗ ਗੱਲੇ ਹੋਈ ਜਾਨੀ ਆਂ। ਧੁੱਪ ਮੈਂ ਤੇ ਅੱਗੇ ਆਪਣੀ ਸਕਿਨ ਦਾ ਇਲਾਜ ਕਰਾਉਂਦੀ, ਤੂੰ ਮੈਨੂੰ ਹੋਰ ਧੁੱਪੇ ਪਾ ਦੇ। ਆ ਵੇਖ ਲੈ, ਜਿਹੜੇ ਮੰਗਾਉਣਾ ਹੀ ਨਾਲ ਲਗਵਾ ਤੇ ਵੇਖ ਲੈ ਮਰਜ਼ੀ।
ਨਹੀਂ ਨਹੀਂ, ਮੈਂ ਨਹੀਂ ਮੰਗਾਉਣਾ।
ਮੈਂ ਤੇ ਲੱਗੀ ਮੰਗਾਉਣ, ਨਹੀਂ ਮੰਗਾਉਣਾ ਤੇ ਤੇਰੀ ਮਰਜ਼ੀ।
ਕਿੰਨੇ ਕੁ ਦਾ ਵਾ ਭਲਾ ਇਹ?
ਨਹੀਂ ਹੈਗਾ ਦੋ ਹਜ਼ਾਰ ਦਾ, ਪਹਿਲਾਂ ਮਹਿੰਗਾ ਸੀ, ਇੱਥੋਂ ਮੰਗਾਉਣਾ ਤਾਂ ਸਸਤਾ ਪਊਗਾ ਥੋੜਾ ਜਿਹਾ।
ਆ ਨਹੀਂ, ਮੈਂ ਮਰ ਜਾਣੀ ਦੋ।
ਵੇਖ, ਤੈਨੂੰ ਤੇ ਪਤਾ ਨਹੀਂ ਲੱਗਦਾ ਜੋ ਵੀ ਆ, ਜਿੱਦਾਂ ਤੇਰੇ ਵੀ ਉਹ ਹੋਈਆਂ ਛਾਈਆਂ ਛੂਈਆਂ ਜੋ ਨਾ ਸਭ ਸਮਝਾਉਣਾ ਵਾ ਡਾਕਟਰ ਨੇ, ਤੇ ਆਪਾਂ ਫੋਟੋ ਵੀ ਖਿੱਚ ਕੇ ਦੇਣੀ ਹੈ ਆਪ ਇਹਦੇ ਵਿੱਚ ਹੀ ਮੂੰਹ ਦੇ ਉਹਨੇ ਵਿੱਚ ਇਹਦੇ ਵਿੱਚ ਡਾਕਟਰ ਆਉਂਦਾ ਵਾ, ਫਿਰ ਉਹਨੇ ਸਾਰੀ ਆਪਣੀ ਸ਼ੀਸ਼ੇ ਦੇ ਨਾਲ ਐਂ ਕਰਕੇ ਚੈੱਕ ਨਹੀਂ ਕਰਦਾ, ਉਹ ਚੈੱਕ ਕਰਕੇ ਤੇ ਆਪਾਂ ਨੂੰ ਦਵਾਈ ਦੇਣੀ ਆ।
ਹੂੰ। ਅੱਛਾ, ਇਹਦੇ ਵਿੱਚ ਹੀ? ਡਾਕਟਰ ਇਹਦੇ ਵਿੱਚ ਆਉਂਦਾ?
ਤੇ ਸ- ਇਹਦੇ ਸ਼ੀਸ਼ੇ ਵਾਂਗੂ ਮੂੰਹ ਲਿਸ਼ਕੂ।
ਉਹ ਜਾਣ ਹੀ ਜਾਣ ਹੀ ਭੈਣਾ, ਇੱਥੇ ਕਿਤੇ ਡਾਕਟਰ ਆ ਗਿਆ? ਡਾਕਟਰ ਕਿਤੇ ਤੇਰੇ ਜੋਗਾ ਹੀ ਬੈਠਾ ਵਾ ਦਵਾਈ ਲੈਣ ਨੂੰ?
ਲੈ ਨੀ, ਡਾਕਟਰ ਗਾੜੀ ਬੈਠੇ ਹੀ ਹੁੰਦੇ ਆ, ਅਸਲ ਡਾਕਟਰ ਕੋਲ ਪਹੁੰਚ ਜਾਣੀ, ਇਹਦੇ ਵਿੱਚੇ ਥੋੜੀ ਰਹਿਣੀ ਆ।
ਹਾਂ।
ਜਾਂ ਤੈਨੂੰ ਨਹੀਂ ਪਤਾ ਲੱਗਦਾ। ਅਵੇ ਜੇ ਤੇ ਮੰਗਾਉਣੀ ਤੇ ਮੈਂ ਤੇਰਾ ਨਾਂ ਲਿਖਦਾ, ਮੇਰਾ ਤੇ ਨਾਂ ਲਿਖੇ, ਕੱਲ ਮੈਂ ਨਹੀਂ ਲਾਉਂਦੀ।
ਡਿਲੀਵਰੀ ਕੇ ਲਈ ਪਤਾ ਦੇ ਏਦਾਂ?
ਹਾਂ, ਇਹਨੂੰ ਆਪਾਂ ਲਿਖ ਕੇ ਆਪਾਂ ਹੁਣ ਸਾਰਾ ਆਪਣਾ ਦੇਣਾ ਆਨਲਾਈਨ, ਘਰੇ ਹੀ ਉਹਨੇ ਫੜਾ ਦੇਣੀ ਆਪਾਂ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਦੇ।
ਅੱਛਾ ਅੱਛਾ। ਅੱਛਾ, ਤੇ ਪੈਸੇ ਕਿੰਨੇ ਕੁ?
ਦੋ ਹਜ਼ਾਰ ਰੁਪਏ ਤੇ ਲੈਣਗੇ, ਪੰਦਰਾਂ ਸੌ ਵਾਲੀ ਮੰਗਾ ਲਾ, ਦੋ ਹਜ਼ਾਰ ਵਾਲੀ ਸਾਰਾ ਮਰਜ਼ੀ ਤੇਰੀ ਆ।
ਹਾਂ, ਨਹੀਂ, ਮੈਂ ਮਰ ਜਾ, ਦੋ ਹਜ਼ਾਰ ਰੁਪਈਆ।
ਆਹੋ, ਨਹੀਂ ਮੂੰਹ ਨਾਲੋਂ ਕੀ ਚੰਗਾ ਅਜੇ ਸੂਟ ਘੱਟ ਪਾ ਲਾਂਗੇ ਤੇ ਮੂੰਹ ਤੇ ਲਾ ਲਾਂਗੇ ਤੇ ਫਿਰ ਕਿਹੜੀ ਗੱਲ ਆ। ਜਿਹੜੀ ਹੋਰ ਇੰਨੀ ਇੰਨੀ ਮਹਿੰਗੀਆਂ ਕਰੀਮਾਂ ਲਾਉਣੀਆਂ ਪੈਂਦੀਆਂ, ਉਹ ਨਹੀਂ ਲਾਉਣੀਆਂ ਪੈਂਦੀਆਂ। ਮੰਗਾਉਣੇ ਤੇ ਵੇਖ ਲੈ, ਤੂੰ ਕਰ ਲੈ ਡਾਊਨਲੋਡ ਆਪ।
ਮੈਂ ਨਹੀਂ ਕਰਨੀ ਕੁਰਨੀ, ਮੈਂ ਤਾਂ ਵਾਧੂ ਤੇ ਖਰਚਾ ਐਵੇਂ ਕਰਦੀ ਫਿਰਦੀ।
ਤੂੰ ਜਾ ਕੇ ਸਾਗ ਸੂਗ ਬਣਾ, ਮੈਂ ਤੇ ਫਿਰ ਤੈਨੂੰ ਪਤਾ ਹੁਣ ਮੈਨੂੰ ਕਰਨਾ ਪੈਣਾ ਧੁੱਪ ਤੋਂ ਪਰਹੇਜ਼ ਹੁਣ।
ਅੱਛਾ, ਤੇ ਹੁਣ ਕੰਮ ਕਰੇ ਹੀ ਨਹੀਂ ਕਰਨਾ, ਧੁੱਪ ਤੋਂ ਪਰਹੇਜ਼ ਕਰਿਆ ਕਰਨਾ ਤੂੰ? ਨਹੀਂ ਤੇ ਤੂੰ ਕੰਮ ਹੀ ਨਹੀਂ ਕਰਿਆ ਕਰਨਾ?
ਤੇ ਕੰਮ ਦੱਸ ਕਰਿਆ ਕਰੂੰਗੀ, ਛਾਵੇਂ ਛਾਵੇਂ ਕਰ ਲੂੰਗੀ, ਕੀ ਜੋ ਦੋ ਹਫ਼ਤੇ ਕਰ ਦੇਂਗੀ ਤੇ ਵੇਖ ਲਾਂਗੇ ਕੀ ਅਸਰ ਆ।
ਇਹੋ ਜਿਹੇ ਡਾਕਟਰ ਨੂੰ ਗੋਲੀ ਵੱਜੇ, ਉਹਨੂੰ ਇਹ ਗੱਲ ਕਹਿ ਕਿ ਧੁੱਪੇ ਤੇ ਕੰਮ ਤੇ ਸਾਡਾ ਤਾਂ ਸਾਰਾ ਹੀ ਕੰਮ ਧੁੱਪੇ, ਇੱਥੇ ਗਰਮੀਆਂ ਆਈਆਂ, ਤੂੰ ਤੇ ਏਸੀ ਵਾਲੇ ਅੰਦਰੋਂ ਨਹੀਂ ਨਿਕਲਿਆ ਕਰਨਾ ਵੀ ਮੈਂ ਕਰੀਮਾਂ ਲਾਉਣੀ ਆ।
ਉਹਨੇ ਸਾਰਾ ਕੁਛ ਹੀ ਕਹਿਣਾ ਵੀ ਤੁਹਾਨੂੰ ਕੀ ਕੀ, ਉਹਨੇ ਸਾਰਾ ਕੁਛ ਪੁੱਛਣਾ ਵਾ ਕਿ ਵੀ ਇੰਨੀ ਕੀ ਗੱਲ ਥੋੜੀ ਆ ਕਿ ਚੁੱਕੀਆਂ ਕਰੀਮਾਂ ਤੇ ਲਾ ਲਈਆਂ।
ਹਾਂ।
ਉਹਨਾਂ ਸਾਰਾ ਕੁਛ ਹੀ ਵਿੱਚ ਪੁੱਛਣਾ, ਤੁਹਾਨੂੰ ਵਿਟਾਮਿਨ ਦੀ ਕਮੀ ਆ, ਤੁਹਾਨੂੰ ਕੀ ਆ ਕੀ ਨਹੀਂ ਆ।
ਤੇ ਤੂੰ ਕਿਹੜੇ ਵਿਟਾਮਿਨ ਦੀ ਦੱਸੀ ਆਪਦੇ ਚ?
ਮੈਂ ਤੇ ਆਇਰਨ ਦੀ ਕਮੀ ਦੱਸਦੀ ਸਾਰੀ ਵਿੱਚ ਜੋ ਵੀ ਆ, ਸਾਰੀਆਂ ਬਿਮਾਰੀਆਂ ਦੱਸਦੀਆਂ।
ਤੈਨੂੰ ਕਿੱਦਾਂ ਤੋਂ ਆਇਰਨ ਹੋ ਗਿਆ? ਨੀ ਉਹ ਕੀ ਹੁੰਦਾ ਵਾ?
ਮੈਂ ਤੇ ਉਹਨਾਂ ਨੂੰ ਆਖਿਆ ਸੀ ਵੀ ਮੇਰੇ ਤਾਂ ਥੋੜੇ ਕੁ ਦਿਨ ਹੋ ਗਏ ਲੱਕ ਦੀ ਹੱਡੀ ਵੀ ਦੁਖਦੀ ਹੈ ਤੇ ਨਾਲ ਇੱਕ ਗੋਡਾ ਵੀ ਦੁਖਣ ਲੱਗ ਪਿਆ ਵਾ। ਤੇ ਮੈਂ ਕਿਹਾ ਵੀ ਚੱਲ ਦਵਾਈ ਵੀ ਨਾਲ ਖਰੇ ਦੇਣੀ ਹੋਊਗੀ ਤੇ ਨਾਲ ਇੰਨੀ ਕੁ ਦਵਾਈ ਵੀ ਪਾ ਦੇਣਗੇ।
ਉਹਨਾਂ ਨੂੰ ਇਹ ਵੀ ਗੱਲ ਕਹਿਣੀ ਸੀ ਨਾ ਵੀ ਜਦੋਂ
ਦੱਸਿਆ ਵੀ ਮੇਰੇ ਇਦਾਂ ਇਦਾਂ ਕਰਕੇ ਉਹ ਪੁੱਛਣ ਜਿੱਦਾਂ ਇਹ ਕੀ ਕੀ ਤੁਹਾਨੂੰ ਹੋਰ ਸਾਰਾ ਕੁਝ ਪੁੱਛਿਆ, ਮੈਂ ਸਾਰਾ ਕੁਝ ਹੀ ਲਿਖਤਾ। ਫਿਰ ਮੈਂ ਨਾਲ ਲੱਗਣੀ ਇਹਨਾਂ ਦੀ ਵੀ ਕੋਈ ਦੇ ਦੇਣਗੇ ਦਵਾਈ ਦਵੂਈ ਦੇਣ ਤੇ ਲੱਗੇ ਪੈਸੇ ਤੇ ਉਹੀ ਲੈਣੇ ਉਹਨਾਂ।
ਆ ਜਾ ਨੀ ਭੈਣਾ, ਪੈਸੇ ਨੂੰ ਐਵੇਂ ਜਾੜੀ ਨਾ ਜਾ। ਗੋਡੇ ਤੇ ਤੇਰੇ ਦੁਖਦੇ ਜਿਹੜਾ ਸਾਰਾ ਦਿਨ ਮੰਜੀ ਤੇ ਬੈਠੀ ਰਹਿਨੀ ਆ, ਠੀਕ ਹੈ? ਤੇ ਜਿਹੜੀ ਹੱਡੀ ਦੁਖਦੀ ਆ ਨਾ, ਅੰਤਰਾ ਤਲਿਆ ਭਲਿਆ ਸਰ ਵੰਨ ਸਵੰਨਾ ਫੋਨ ਵੇਂਦੀ ਰਹਿਨੀ ਬਹਿ ਬਹਿ ਕੇ, ਹੱਡੀ ਉੱਥੇ ਕੀ ਕਰੇ?
ਓ
ਜੇ ਚੌਵੀ ਘੰਟੇ ਤਾਂ ਐਂ ਬਹਿ ਕੇ ਅੰਤਰਾ ਫੋਨ 'ਚ ਵੜੇ ਰਹਿਣਾ, ਉੱਥੇ ਹੱਡੀਆਂ ਕੀ ਕਰਨ?
ਨਹੀਂ ਇੱਥੋਂ ਕਰਾਂ ਵੈਸੇ ਵਾਲ ਹੀ ਦੁਖਦੀ। ਮੈਂ ਤੇ ਆਖਿਆ ਡਾਕਟਰ ਨੂੰ ਕਿ ਇਦਾਂ ਦੁਖਦੀ ਬੜੀ ਲੈ ਮਰਜ਼ੀ, ਨਹੀਂ ਤਾਂ ਤੇਰੀ ਮਰਜ਼ੀ, ਬਾਅਦ ਚ ਨਾ ਆਖੀ ਹੁਣ ਤੇ ਆਉਣੀਆਂ ਹੀ ਆਉਣੀਆਂ, ਖਰਚਾ ਤੇ ਲੱਗਣਾ ਹੀ ਲੱਗਣਾ ਵਾ, ਤੇ ਤੇਰਾ ਵੀ ਨਾਲ ਲੱਗਣਾ ਮਗਰ ਬਾਅਦ ਚ ਨਾ ਆਖੀ ਮੇਰਾ ਸਿਰ ਖਾਂ। ਟਾਈਮ ਬੜਾ ਲੱਗਦਾ ਈ। ਮੈਂ ਤਾਂ ਥੋੜਾ ਜਿਹਾ ਗੁਆਂਢਣ ਕੋ ਵੀ ਗਈ ਹਾਂ ਪੁੱਛਣ ਕੀ ਕੀ ਆਂਦੇ ਆ।
ਤੇ ਤੈਨੂੰ ਪਤਾ ਹੀ ਨਹੀਂ ਕਿ ਫੋਨ ਚੁੱਕ ਕੇ ਆਉਣਾ।
ਨਹੀਂ ਪਤਾ ਤੇ ਹੈਗਾ ਵਾ।
ਕਿੱਡੇ ਬੁਰੀ ਲੱਗਦੀ ਤੂੰ ਹੈ ਉਹਨਾਂ ਦੇ ਘਰ ਜਾਂਦੀ।
ਮੈਂ ਤਾਂ ਕਾਹਦੀ ਬੁਰੀ ਲੱਗਦੀ ਐ ਤੇ ਕਿਉਂ ਉਹ ਨਹੀਂ ਆ ਜਾਂਦੀਆਂ?
ਅਨਪੜ੍ਹ ਉਹਨਾਂ ਨਾ ਅਨਪੜ੍ਹ ਹੀ ਹੈ ਜੀ। ਐਡੀਆਂ ਮਹਿੰਗੀਆਂ ਲਾਉਣ ਦਾ ਕਰੀਮਾਂ ਤੈਨੂੰ ਪਤਾ ਤੇ ਪੜਾਉਣ ਤੂੰ ਗੁਆਂਢਣ ਨੂੰ ਗਈ।
ਹਾਏ ਹਾਏ, ਨਹੀਂ ਉਹ ਨਹੀਂ ਕੁਝ ਸਮਝ ਆਉਂਦੀ।
ਉਥੇ ਤੋਂ ਦੋ ਜਮਾਤਾਂ ਵੱਧ ਪੜ੍ਹ ਲੈਂਦੀ।
ਨਹੀਂ ਉਹ ਹਿੰਦੀ ਲਿਖੀ ਸੀ, ਤੈਨੂੰ ਪਤਾ ਹਿੰਦੀ 'ਚ ਮੇਰਾ ਹੱਥ ਤੰਗ ਆ ਥੋੜਾ ਜਿਹਾ।
ਤੇ ਹਿੰਦੀ ਤੈਨੂੰ ਆਉਂਦੀ? ਤੇ ਉਹ ਕਿਹੜਾ ਬਿਹਾਰ ਚੋਂ ਆਈ ਵੀ ਉਹਨੇ ਹਿੰਦੀ ਪੜ੍ਹਨੀ ਸੀ?
ਨਹੀਂ ਉਹ ਵੀ ਆਂਦੀ ਆ ਮੈਨੂੰ ਨਹੀਂ ਪਤਾ ਲੱਗਦਾ ਕੋਈ, ਤੂੰ ਪੜ੍ਹ ਲਾ ਫਿਰ।
ਕੁਛ ਉਹਨੇ ਉਂਗਲ ਦੇਤੀ ਹੋਣੀ ਵੀ ਲੈ ਲਾ।
ਆਹੋ ਤੂੰ ਨੇ ਟਿੱਕੇ ਜਿਹੇ ਲਾ ਕੇ ਤੇ ਕਰ ਲਿਆ ਟਰਾਈ, ਉਦਾਂ ਆ ਗਈ ਜਾਚ।
ਵੇਖ ਲੈ, ਉਹਨੇ ਵੀ ਉਹ ਆਂਦੀ ਹੋਊ ਇਹਦੇ ਵੀ ਪੈਸੇ ਲੱਗਣ ਮੰਗਾਵੇ। ਉਹ ਵੀ ਬੜੀ ਚਾਲਾਕ ਆ।
ਤੂੰ ਵੀ ਤੇ ਇਹੀ ਆਨੀ ਆ ਵੀ ਪਹਿਲਾਂ ਤੂੰ ਮੰਗਾ ਲਾ ਤੇ ਮੇਰੇ ਪੈਸੇ ਲੱਗਣਗੇ ਤੇ ਜੇ ਤੇ ਸਹੀ ਹੋਊਗੀ ਤੇ ਮੈਂ ਮੰਗਾ ਲੂੰਗੀ।
ਉਹੋ ਜਿਹੀ ਮਦਰ ਤੂੰ ਆ। ਮੈਂ ਨਹੀਂ ਮਗਾਉਂਦੀ, ਤੂੰ ਹੀ ਚਿੱਟੀ ਹੋ।
ਮੈਂ ਤੇ ਮਗਰੋਂ ਦੱਸਣ ਵਾਲੀ
ਵੇਖੀ ਰਾਤ ਦੇ ਇੱਥੇ ਬਲਬ ਜਗਾਉਣ ਦੀ ਲੋੜ ਨਹੀਂ ਪਿਆ ਕਰਨੀ ਪਿਆ ਕਰਨੀ ਤੇ ਲਾਟੂ ਵਾਂਗੂ ਤੂੰ ਜਗਿਆ ਕਰਨਾ ਹਨਾ।
ਜਗੂੰਗੀ ਨਾ ਕਿਸੇ ਦਿਨ, ਜਗ ਕੇ ਵਿਖਾਉਂਗੀ ਤੈਨੂੰ।
ਹਾਂ ਹਾਂ, ਬੜੇ ਬੱਲੇ ਬੱਲੇ, ਤੇਰੇ ਘਰ ਨੂੰ ਜਾੜਾ ਧਰਿਆ, ਹੋਰ ਕੋਈ ਗੱਲ ਨਹੀਂ।
ਹਾਂ
ਕਦੀ ਅੰਤਰਾ ਕੁਛ ਮੰਗਾਲਾ, ਕਦੀ ਕੁਛ ਮੰਗਾਲਾ। ਕੋਈ ਸ਼ਰਮ ਨੂੰ ਹੱਥ ਮਾਰਿਆ ਕਰ, ਉੱਠ ਕੇ ਤੇ ਚਾਹ ਧਰ ਲਾ, ਇੱਥੇ ਕਿਸੇ ਹੋਰ ਨੇ ਨੀ ਧਰਨ ਆਉਣੀ।
ਆਪ ਸੂਟ ਮੰਗਾਉਂਗਾ ਉਹ ਨਹੀਂ ਜਾੜਾ ਦੱਸ ਮੇਰੀਆਂ ਕਰੀਮਾਂ ਦੇ ਇਹਨੂੰ ਜਾੜੇ ਦਿਖਦੇ ਆ।
ਮੈਂ ਕਿਹੜੇ ਵਾਲਾ ਸੂਟ ਮੰਗਾ ਲਿਆ ਨੀ? ਦੱਸੀ ਭਲਾ ਮੈਨੂੰ ਕਿਹੜੇ ਵਾਲੇ ਮੈਂ ਸੂਟ ਮੰਗਾ ਲਿਆ ਹੈਂ?
ਆ ਕਈ ਕਈ ਸੂਟ ਮੈਂ ਤੂੰ ਸੂਟ ਪਾਈ ਜਾਂਦੀ ਰਹਿੰਦੀ ਆ ਤੇ ਮੈਂ ਮੂੰਹ ਤੇ ਕਰੀਮ ਮੰਗਾ ਲਈ ਤੇ ਫਿਰ ਕੀ ਹੋ ਗਿਆ?
ਐਵੇਂ ਕੱਚੀ ਲੱਸੀ ਵਾਂਗੂ ਵਧੀ ਜਾਂਦੀ ਆ। ਨਾ ਤੂੰ ਤੇ ਨੰਗੀ ਫਿਰਦੀ, ਤੇਰੇ ਤੇ ਲੀੜੇ ਹੀ ਹੈ ਨਹੀਂ ਹਨਾ, ਤੂੰ ਨੀ ਪਾਉਂਦੀ ਵੰਨ ਸਵੰਨੇ।
ਦੁੱਧ ਮਾੜੇ ਚੰਗੇ ਤੂੰ ਤੇ ਦਵਾ ਦਾ ਲੂਹ ਦੇਣੀ। ਮੈਂ ਪਿਛਲੇ ਸਿਆਲ ਵਾਲੇ ਪਾਏ ਆ ਨਵੇਂ ਨਵੇਂ ਪਾਉਂਦੇ ਮੈਂ ਤਾਂ ਤਿੰਨ ਚਾਰ ਸਾਲ ਦੇ ਉਹ ਵੀ ਲੀਰਾਂ ਜੀਆਂ ਪਾਉਂਦਾ ਹੀ।
ਬੱਲੇ ਮੈਂ ਫਿਰ ਸੂਟ ਪਾਉਣੀ, ਮੈਂ ਫਿਰ ਸੂਟ ਪਾਉਣੀ, ਤੂੰ ਆਨਲਾਈਨ 'ਚ ਸਾਰੇ ਕੁਛ ਡਾਈ ਜਾਨੀ, ਅੱਜ ਆਹ ਮੰਗਾ ਲਾ, ਮੰਗਾ ਲਾ, ਤੇ ਉਹ ਵੀ ਤਾਂ ਵੇਖਣਾ। ਤੂੰ ਕਿਹੜਾ ਪੈਸਾ ਨਹੀਂ ਖਰਚਦੀ?
ਆਹੋ ਤੇ ਫਿਰ ਮੈਂ ਤੈਨੂੰ ਨਹੀਂ ਨਾ ਕਹਿੰਦੀ, ਫਿਰ ਮੈਨੂੰ ਕਿਉਂ ਕਹਿੰਦੀ ਆ ਨਾ ਵੀ ਇਹ ਲਾਟੂ ਵਾਂਗੂ ਜਗ ਤੇ ਫਲਾਨ ਕਰ।
ਤੇ ਕਹਿਣਾ ਹੀ ਆ ਨਾ ਫਿਰ, ਜਦੋਂ ਏਦਾਂ ਤੂੰ ਕੰਮ ਕਰਦੀ, ਉੱਠ ਕੇ ਤੂੰ ਚਾਹ ਵੇਲਾ ਸਾਗ, ਮੈਂ ਤੇਰੇ ਸਾਰਾ ਕੁਛ, ਮੈਂ ਕਹਿੰਦਾ ਚਾਹ ਨੀ ਤੂੰ ਧਰ ਸਕਦੀ ਹੁਣ ਤੂੰ।
ਸ਼ਾਮੇ ਸ਼ਾਮੇ ਮੈਂ ਕਰ ਦਿਆ ਕਰੂੰਗੀ। ਉਹਨਾਂ ਆਖਿਆ ਵੈਸੇ ਧੁੱਪੇ ਨਹੀਂ ਬਹਿਣਾ ਤੇ ਮੈਂ ਤਾਂ ਕਿਹਾ ਵਾ ਕਿ ਚੱਲ ਜਦੋਂ ਉਦਾਂ ਧੁੱਪੇ ਕੰਮ ਨਾ ਕਰਿਆ ਕਰਾਂਗੀ ਤੇ ਜਦੋਂ ਏਦਾਂ ਕਦੀ ਧੁੱਪ ਸੇਕਣੀ ਹੋਈ ਉਦੋਂ ਮੰਜੀ ਤੇ ਭਾਵੇਂ ਅੱਧਾ ਘੰਟਾ ਘੰਟਾ ਬਹਿ ਜਾਇਆ ਕਰੀਏ।
ਨੀ ਪਾਗਲੇ, ਨੀ ਪਾਗਲੇ, ਓਦਾਂ ਹੀ ਆਂਦੇ ਸੂਰਜ ਵੱਲ ਮੂੰਹ ਕਰਕੇ ਤੇ ਬਹੀਦਾ ਨਹੀਂ ਹੁੰਦਾ। ਤੈਨੂੰ ਡਾਕਟਰ ਨੇ ਆਪ ਕੰਜਰ ਨੇ ਇਹ ਨੀ ਦੱਸਿਆ ਫੋਨ ਵਾਲੇ ਨੇ?
ਨਹੀਂ ਉਹੀ ਤੇ ਹੈ ਨਾ ਵੀ ਧੁੱਪੇ ਕਿੰਨਾ ਕੁ ਕੰਮ ਕਰਦੇ ਤੇ ਮੈਂ ਧੁੱਪੇ ਕੰਮ ਤੇ ਚੱਲ ਨਾ ਕਰਿਆ ਕਰਾਂਗੀ। ਉਵੇਂ ਜਦੋਂ ਅੱਧਾ ਘੰਟਾ ਸੇਕਣੀ ਹੈ ਕੰਮ ਨਹੀਂ ਧੁੱਪੇ ਕਰਨਾ, ਉਵੇਂ ਭਾਵੇਂ ਅੱਧਾ ਘੰਟਾ ਪੌਣਾ ਘੰਟਾ ਬਹਿ ਜਾਓ ਧੁੱਪੇ।
ਹਾਏ ਨੀ ਮੈਂ ਮਰ ਜਾ। ਤੇ ਕੰਮ ਕਿੰਨੇ ਕਰਨੇ ਤੇਰੇ ਇੱਥੇ? ਕਿਹੜੀ ਨੌਕਰਾਣੀ ਰੱਖਣੀ ਆ ਜਿਹਨੇ ਕੰਮ ਕਰਨੇ ਆ? ਕੋਈ ਸ਼ਰਮ ਨੂੰ ਹੱਥ ਮਾਰ, ਕਿਹੜੇ ਬੰਨੇ ਤੁਰੀ ਜਾਨੀ ਤੂੰ?
ਤੂੰ ਤੇ ਨਾ ਇਹ ਪ੍ਰੀਤ ਲਈ ਜਾਂਦੀ, ਉਹਨੂੰ ਹੀ ਕਹਿੰਦੀ ਆ ਕੁਛ ਨਾ ਕੁਛ ਮੰਗਵਾ ਦੇ ਇਹਨੇ ਤੇ ਕੱਖ
ਮੇਰੀ ਸੁਣ ਗੱਲ, ਇੱਥੇ ਐਵੇਂ ਨੀ ਸਰਨਾ, ਕੰਮ ਕੀਤੇ ਬਿਨਾਂ ਨੀ ਸਰਨਾ, ਐਵੇਂ ਨਾ ਬਹੁਤੀ ਭੂਏ ਹੋਈ ਜਾ।
ਨਹੀਂ ਕਰ ਲੂੰਗੀ ਕੰਮ ਵੀ, ਕੰਮ ਵੀ ਕਰ ਲੂੰਗੀ,
ਹੁਣ ਚਾਹ ਧਰ ਲੈ ਘੁੱਟ। ਹੁਣ ਤੂੰ ਚੱਲੀ ਪ੍ਰੀਤ ਵੱਲ ਘੰਟਾ ਫੇਰ ਨਾ ਉਧਰੋਂ ਆਈ, ਉਹੋ ਜੀ ਪ੍ਰੀਤ ਤੇ ਉਹੋ ਜੀ ਤੂੰ।
ਕਰ ਲੈਂਦੀ ਹਾਂ।
ਦੱਸ।
ਯਾਰ ਪਹਿਲਾਂ ਚਾਹ ਦੇ ਕੇ ਇਹਨੂੰ ਗਰਵਾ ਪਿਆ ਦਾਂ, ਇਹਨੂੰ ਝਾਕਾ ਹੀ ਵੱਜਾ ਰਹਿੰਦਾ ਇਹਨੂੰ ਚਾਹ ਦਾ ਚੌਵੀ ਘੰਟੇ।
ਦੱਸ ਕਿੱਡਾ ਘਰ ਨੂੰ ਜਾੜਾ ਧਰਿਆ ਵਾ।
ਨਾ ਹੁਣ ਰਜਾਈ 'ਚ ਵੜ ਕੇ ਬਹਿ ਚੱਲੀ ਆ, ਤੈਨੂੰ ਕੰਮ ਨਹੀਂ ਹੈਗਾ? ਹੁਣ ਸਾਗ ਨਹੀਂ ਧਰਨਾ?
ਤੇ ਮੈਂ ਧਰ ਕੇ ਆਈ, ਹੁਣ ਮੈਂ ਘੜੀ ਸਾਹ ਤਾਂ ਲੈਣਾ। ਤੈਨੂੰ ਤਾਂ ਦੋ ਮਿੰਟ ਬੈਠੀ ਵੀ ਨਹੀਂ ਜਰੀ ਜਾਂਦੀ।
ਹੁਣ ਦੱਸ ਦੇ ਕਿੰਨੇ ਗਲਾਸ ਪੀਏਗੀ?
ਲੈ, ਅੱਗੇ ਮੈਂ ਕਿੰਨੇ ਪੀਨੀ ਆ? ਇੱਕ ਚਾਹ ਹੀ ਕਹਿਤਾ ਤੇ ਕਿੱਡੀ ਤਪੀ ਫਿਰਦੀ।
ਮੈਂ ਬਣਾ ਕੇ ਰੱਖ ਜਾ, ਮੈਨੂੰ ਘੜੀ ਲੱਗ ਜਾਣਾ ਟਾਈਮ। ਜਿੰਨੀ ਪੀਣੀ ਨਿੱਕੇ ਨੇ ਦੱਸ ਦੇ, ਫੇਰ ਨਾ ਆਖੀ ਦੋਵਾਂ ਕੁ ਘੰਟੇ ਨੂੰ ਮੈਂ ਪੀਣੀ ਹੈ।
ਮੈਂ ਤਾਂ ਅੱਧੀ ਕੁ ਕੱਪੀ ਪੀਣੀ, ਚੱਜ ਸਵਾਦ ਦੀ ਬਣਾ, ਮੈਂ ਪੰਗਲ ਪਾਣੀ ਜਿਹੜਾ ਰਿੰਨ ਕੇ ਸੁੱਟ ਦਵਾਂ।
ਵਿੱਚ ਚਾਰ ਪੰਜ ਨੀਂਦ ਦੀਆਂ ਗੋਲੀਆਂ ਘੋਲ ਕੇ ਦੇ ਕੇ ਜਾਂਦੀ। ਉਹਦੇ ਕੋਲ ਕੀਤਾ ਕਿੰਨਾ ਟਾਈਮ ਲੱਗ ਜਾਣਾ, ਇਹਨੇ ਤੇ ਮਗਰੇ ਭੱਜੀ ਆਉਣਾ ਰੌਲਾ ਪਾਉਣ।
ਕੀ ਬੜਬੜ ਕਰੀ ਜਾਂਦੀ ਕਦੇ ਦੀ?
ਗੋ ਨਹੀਂ, ਮੈਂ ਆਖੂੰਗੀ ਲਾਠੀਆਂ ਲੂਠੀਆਂ ਪਾ ਕੇ ਬਣਾ ਦੇ।
ਲੜਾਈ ਦੀ ਜੜ ਮਾਰੀ। ਕਦੀ ਇੱਕ ਆਨਲਾਈਨ ਆਨਲਾਈਨ ਤੇ ਤਾਂ ਪੰਜਾਹ ਚੀਜ਼ਾਂ ਆਉਂਦੀਆਂ, ਦੱਸ ਸਾਰੀਆਂ ਮੰਗਾਇਆ ਥੋੜੀ ਸੂਤਰ ਆਉਂਦਾ, ਘਰ ਨਹੀਂ ਵੇਖਣਾ। ਆਹ ਮੰਗਾ ਲਾ, ਆਹ ਮੰਗਾ ਲਾ। ਹੁਣ ਕਰੀਮਾਂ ਦੀ ਪੈ ਗਈ ਵੀ ਕਰੀਮਾਂ ਮੰਗਾਉਣੀਆਂ। ਸ਼ਕਲਾਂ ਤੇ ਜਿਹੋ ਜਿਹੀਆਂ ਰੱਬ ਨੇ ਬਣਾਈਆਂ ਉਹੋ ਜਿਹੀਆਂ ਹੀ ਰਹਿਣੀਆਂ। ਉਹਦਾ ਜਿੰਨਾ ਚਿਰ ਲਾਓ ਫਰਕ ਰਹਿੰਦਾ, ਜਦੋਂ ਲਾਉਣੀਆਂ ਛੱਡ ਦੋ ਫੇਰ ਉਹ ਕੁਛ। ਪਖੰਡ ਫੜਿਆ ਇਹਨੇ।
ਦੀਦੀ ਪੰਮਾ, ਦੀਦੀ, ਦੀਦੀ, ਦੀਦੀ ਪਰਮਜੀਤ ਘਰੇ ਆ?
ਕਿਉਂ, ਕੀ ਕੰਮ ਵਾ?
ਉਹਨਾਂ ਦਾ ਮੈਸੇਜ ਆਇਆ ਸੀ, ਡਾਕਟਰ ਨੇ ਮੈਸੇਜ ਕੀਤਾ, ਕਹਿੰਦੇ ਗੱਲ ਕਰਾਇਓ ਉਹਨਾਂ ਨਾਲ।
ਕਿਹੜੇ ਡਾਕਟਰ ਨੇ ਮੈਸੇਜ ਕੀਤਾ?
ਦੀਦੀ ਤੁਹਾਨੂੰ ਨਹੀਂ ਪਤਾ, ਤੁਸੀਂ ਦੱਸ ਦਿਓ ਕਿੱਥੇ, ਮੈਂ ਉਹਨਾਂ ਨਾਲ ਆਪੇ।
ਲੈ, ਮੈਨੂੰ ਕਿਉਂ ਨਹੀਂ ਪਤਾ? ਗੱਲ ਦੱਸੇਂਗੀ ਤਾਂ ਪਤਾ ਲੱਗ ਹੀ ਜਾਣਾ। ਐਵੇਂ ਪੰਜੇ ਪੱਥਰ ਚੁੱਕ ਕੇ ਤੇ ਤੁਰੀ ਆਉਣੀ ਗਾਂਹ।
ਇੱਥੇ ਹੀ ਹੋਣੇ, ਘਰੇ ਹੀ ਹੋਣੇ।
ਮੇਰੀ ਤਾਂ ਸੁਣ ਲੈ ਗੱਲ, ਤੂੰ ਕਿੱਧਰ ਤੁਰੀ ਜਾਨੀ?
ਉਹਨਾਂ ਨੇ ਡਾਕਟਰ ਨੂੰ ਮੈਸੇਜ ਕੀਤਾ ਸੀ, ਤੁਹਾਨੂੰ ਨਹੀਂ ਪਤਾ ਆਨਲਾਈਨ ਚੀਜ਼ਾਂ ਦਾ?
ਕਾਹਦਾ ਮੈਸੇਜ?
ਉਹਨਾਂ ਸਕਿਨ ਵਾਸਤੇ ਕੋਈ ਪ੍ਰੋਡਕਟ ਮੰਗਾਇਆ ਵਾ ਤੇ ਉਹਨਾਂ ਦਾ ਮੈਸੇਜ ਆਇਆ ਵਾ, ਉਹਨਾਂ ਨਾਲ ਮੈਂ ਗੱਲ ਕਰਾ ਦਾਂ।
ਭੈਣਾ, ਇੱਧਰ ਮੇਰੀ ਸੁਣ ਗੱਲ, ਉਹਨੂੰ ਤੂੰ ਰਹਿਣ ਦਿਆ ਕਰ, ਉਹ ਇੰਨੇ ਜੋਗੀ ਹੈ ਨਹੀਂ, ਉਹਨੂੰ ਇੰਨਾ ਗੱਲਾਂ ਦਾ ਨਹੀਂ ਪਤਾ। ਸਾਰੀ ਪੁਆੜੇ ਦੀ ਜੜ ਤੂੰ ਆ, ਜੋ ਵੀ ਉਹਨੂੰ ਪੁੱਠਾ ਸਿੱਧਾ ਦੱਸਦੀ ਤੂੰ ਦੱਸਦੀ ਹੈ।
ਮੈਂ ਕੀ ਦੱਸ,
ਤੂੰ ਜੋ ਮਰਜ਼ੀ ਲਾਇਆ ਕਰ, ਤੇਰਾ ਰਾਜਾ ਘਰ ਵਾਲਾ ਰਾਜਾ, ਜੋ ਮਰਜ਼ੀ ਕਰਦੇ, ਦੂਜਿਆਂ ਨੂੰ ਨਾ ਪੁੱਠੀਆਂ ਮੱਤਾਂ ਦਿਆ ਕਰ।
ਕਿਉਂ, ਤੁਹਾਡੇ ਘਰ ਵਾਲੇ ਮਲਾਂਗੇ?
ਤੈਨੂੰ ਤੇ ਆਉਂਦੇ ਤੇ ਤੂੰ ਤੇ ਬਥੇਰਾ ਕੁਝ ਜਾਣਦੀ, ਤੇ ਉਹਨੂੰ ਨਾ ਦੱਸਿਆ ਕਰ। ਸਾਨੂੰ ਰੋਟੀ ਜਿਹੜੀ ਦੋ ਟਾਈਮ ਦੀ ਖਾਂਦੇ ਨਾ, ਸਾਨੂੰ ਖਾ ਲੈਣ ਦੇ, ਉਹਦੇ ਤੋਂ ਵੀ ਨਾ ਜਾੜ। ਉਹ ਤੇ ਤੇਰੇ ਮਗਰ ਆ, ਉਹ ਤੇ ਗਧੀ ਸਾਡੇ ਵਾਲੀ ਜਿਹੜੀ ਤੇਰੇ ਮਗਰ ਲੱਗ ਜਾਂਦੀ।
ਲੈ ਦੀਦੀ, ਉਹ ਪਹਿਲਾਂ ਸਾਡੇ ਘਰੇ ਆਏ, ਹੁਣ ਉਹਨੇ ਮੈਨੂੰ ਕੁਝ ਪੜ੍ਹਾ ਲਿਆ ਤੇ ਹੁਣ ਮੈਂ ਦੱਸਣਾ ਹੀ ਉਹਨਾਂ ਨੂੰ ਕਿੱਦਾਂ ਕਹਿੰਦੀ ਕਿ ਮੈਨੂੰ ਆਉਂਦਾ।
ਮੈਨੂੰ ਸਾਰਾ ਪਤਾ, WhatsApp ਤੇ ਉਧਰ ਉਧਰ ਤੂੰ ਮੈਸੇਜ ਕਰਦੀ ਰਹਿੰਦੀ ਉਹਨੂੰ, ਏਦਾਂ ਐ ਕਰ ਲਾ, ਉਹ ਕਰ ਲਾ, ਤਾਈਓ ਭੂਏ ਹੋਈ ਰਹਿੰਦੀ। ਉਹ ਤਾਂ ਇੰਨਾ ਫੋਨ ਜਦੋਂ ਦੀ ਤੂੰ ਆਈ, ਉਹ ਫੋਨ ਹੀ ਬੜਾ ਫੜਦੀ, ਉਹ ਫੋਨ ਨਹੀਂ ਸੀ ਫੜਦੀ ਹੁੰਦੀ।
ਅੱਛਾ, ਤੇ ਹੁਣ ਤੇ ਫੜਦੇ ਆ ਨਾ, ਹੁਣ ਮੈਨੂੰ ਮਿਲਾ ਦਿਓ ਕਿੱਥੇ ਨੇ ਦੀਦੀ।
ਹਾਂ। ਨਹੀਂ ਨਹੀਂ, ਉਹ ਨਹੀਂ ਵਿਹਲੀ ਕੀ ਕੰਮ ਕਰਨ ਦੀ, ਤੂੰ ਤੇ ਵਿਹਲੀ ਆ, ਤੇਰੀ ਤੇ ਸੱਸ ਕਰ ਲੈਂਦੀ ਸਾਰਾ, ਸਾਡੇ ਕਿਹੜੇ ਚ ਕਿਸੇ ਨੇ ਕਰਨਾ, ਤੁਰਦੀ ਬਣ ਇੱਥੋਂ।
ਕਿਉਂ, ਤੁਹਾਡੀ ਸੱਸ ਨਹੀਂ ਕਰਦੀ?
ਨਹੀਂ, ਸਾਡੀ ਨਹੀਂ ਕਰਦੀ, ਅਸੀਂ ਆਪੇ ਕਰਦੀਆਂ ਵਾਂ। ਤੈਨੂੰ ਤਾਂ ਗੱਲਾਂ ਆਉਂਦੀਆਂ, ਐਵੇਂ ਨਿਖਰੀ ਰਹਿੰਦੀ ਚੌਵੀ ਘੰਟੇ ਤੂੰ।
ਮੇਰੇ ਕੋਲ ਨਾ ਇੰਨਾ ਟਾਈਮ ਨਹੀਂ ਹੈਗਾ ਤੁਹਾਡੇ ਨਾਲ ਬਹਿਸ ਕਰਨ ਦਾ, ਮੈਨੂੰ ਦੀਦੀ ਦੱਸੋ ਕਿੱਥੇ ਆ।
ਤੇ ਤੈਨੂੰ ਕਿਹਨੇ ਕਿਹਾ ਬਹਿਸ ਕਰਨ ਨੂੰ? ਜਾ ਨਾ ਘਰ ਆਪਣੇ।
ਬੂਹੇ ਦੇ ਗਾੜੀ ਮੰਜੀ ਡਾਹ ਕੇ ਤੇ ਬੈਠੇ ਰਹਿੰਦੇ ਨੇ।
ਇੱਧਰ ਚੱਲ, ਇੱਧਰ ਗੇਟ ਇੱਧਰ ਆ, ਇੱਧਰ ਨਹੀਂ ਗਾ।
ਮੈਂ ਦੀਦੀ ਨੂੰ ਮਿਲ ਕੇ ਹੀ ਜਾਊਂਗੀ।
ਦੀਦੀ ਇੱਥੇ, ਦੀਦੀ ਨੂੰ ਮਿਲ ਕੇ ਜਾਣਾ, ਤੂੰ ਖਲੋ ਜਾ। ਜੇ ਸਾਰੀਆਂ ਪੁੱਠੀਆਂ ਮੱਤਾਂ ਤੇ ਇਹ ਦਿੰਦੀ। ਲੱਭ ਲਈ ਦੀਦੀ, ਕਿੱਥੇ ਦੀਦੀ ਦੱਸ?
ਦੀਦੀ ਕਿਤੇ ਦੱਸ ਦੋ, ਤੁਸੀਂ ਆਪੇ ਦੱਸ ਦੋ ਫਿਰ ਮੈਂ ਚੱਲ
ਤੈਨੂੰ ਮੈਂ ਕਿਹਾ ਵੀ ਕੰਮ ਲੱਗੀ ਹੁਣ ਨਹੀਂ ਵਿਹਲੀ ਤੂੰ, ਐਵੇਂ ਅਗਲੇ ਕਿਸੇ ਦੇ ਅੰਦਰਾਂ ਚ ਐਵੇਂ ਵੜਨ ਦਾ, ਠੀਕ ਆ ਨਾ? ਜਿੱਦਾਂ ਮੈਂ ਗਾਂਹ ਗਾਂਹ ਵੇ ਐਵੇਂ ਤੇ ਨਹੀਂ ਮੈਂ ਅੰਦਰਾਂ ਚ ਵੜਦੀ, ਜਦੋਂ ਮੈਂ ਨਾ ਕਰੀ ਜਾਂਦੀ ਤੇ ਮੈਂ ਐਵੇਂ ਤੇਰੇ ਅੰਦਰ ਕਿਤੇ ਵੜ ਜਾਊਂਗੀ?
ਅੱਛਾ, ਤੁਸੀਂ ਸਾ- ਤੁਸੀਂ ਨਹੀਂ ਜਾਂਦੇ ਸਾਡੇ ਘਰੇ? ਤੇ ਮੈਂ ਤੁਹਾਡੇ ਅੰਦਰ ਨਹੀਂ ਵੜ, ਦੀਦੀ ਦੇ ਘਰੇ ਆਈ ਹਾਂ।
ਲੈ, ਤੇ ਦੀਦੀ ਦਾ ਘਰ ਵੱਖਰਾ ਵਾ? ਇਕੱਠੇ ਹੀ ਘਰੇ ਰਹਿੰਦੇ ਅਸੀਂ।
ਦੀਦੀ ਦੱਸੋ ਕਿੱਥੇ ਨੇ, ਮੈਨੂੰ ਮੈਂ ਜਾਣਾ।
ਕਿਤੇ ਨਹੀਂ ਹੈਗੀ, ਜਾ ਉੱਥੇ ਤੁਰਦੀ ਬਣ ਘਰ ਆਪਣੇ।
ਹੱਥ ਨਾ ਲਾਇਓ ਮੈਨੂੰ, don't touch ਮੀ।
ਹੱਥ ਨਾ ਲਾਇਓ। ਕਿੱਦਾਂ ਫੂ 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 ਕਰਦੀ ਫਿਰਦੀ ਫਿਰਦੀ ਅੰਦਰ ਖੱਟੀ ਭੁੰਡੀ ਵਾਂਗੂ ਫੂ ਫੂ ਕਰਦੀ ਫਿਰਦੀ ਤੂੰ।
ਮੱਛਰੀ। ਮੈਨੂੰ ਕੀ ਪਤਾ ਸੀ ਤੁਸੀਂ ਮੱਥੇ ਲੱਗ ਜਾਣ, ਗਾੜੀ ਮੰਜੀ ਡਾਹ ਕੇ ਤੇ ਬੈਠੇ ਰਹੇ।
ਆਹੋ, ਤੇ ਬਹਿਣਾ ਨੀ, ਮੇਰਾ ਘਰ ਵਾ, ਤੂੰ ਕੀ ਲੈਣਾ? ਮੈਂ ਬਹੂੰਗੀ ਆਪਣੇ ਘਰ।
ਇੱਥੇ ਡਾੜਿਆ ਕਰੋ ਬੂਹਾ ਦੇ ਵਿੱਚ।
ਚੱਲ ਚੱਲ, ਬਾਹਰ ਕੋਈ ਟਾਲਿਆ ਕਰੂੰ ਜਿੱਥੇ ਮੇਰਾ ਜੀ ਕਰੂਗਾ। ਕਿੱਡੀ ਭੂਏ ਚੜਾਈ ਹੈ, ਉਹਨੂੰ ਮਗਰ ਲਾਈ ਫਿਰਦੀ ਹੈ। ਲੈ,
ਹੁਣ ਤੁਸੀਂ ਆਇਓ ਸਾਡੇ ਘਰ, ਤੁਹਾਨੂੰ ਮੈਂ ਦੱਸਾਂ, ਛਿੱਤਰਾਂ ਨਾ ਕੱਢ।
ਤੂੰ ਜਾਂਦੀ ਕਿ ਨਹੀਂ ਜਾਂਦੀ ਗੀ? ਤੂੰ ਬਕਵਾਸ ਕਰਦੀ। ਮੈਂ ਤਾਂ ਤੁਹਾਡੇ ਘਰ ਕਦੀ ਉਹੀ ਨਹੀਂ ਪੈਰ ਪਾਇਆ। ਉਹ ਸਾਡੇ ਵਾਲੀ ਭੂਵੇ ਹੋਈ ਆ, ਉਹਨੂੰ ਬਥੇਰਾ ਮੈਂ ਰੋਕਦੀ ਆ, ਪਰ ਉਹ ਐਂ ਪ੍ਰੀਤ ਪ੍ਰੀਤ ਹੀ ਗੁਣ ਗਾਉਂਦੀ ਰਹਿੰਦੀ ਆ। ਵੇਖੀ ਮੈਂ ਤੁਹਾਨੂੰ ਢਾਉਂਦੀ ਕਿੱਦਾਂ ਦੋਵਾਂ ਜਾਣੀਆਂ ਨੂੰ। ਪਖੰਡ ਫੜਿਆ ਵਾ ਕਿਤੇ ਇਹਨਾਂ। ਬਣ ਗਈ ਚਾਹ?
ਚਾਹ ਤੇ ਬਣ ਗਈ ਆ, ਪਾ ਕੇ ਨਾ ਪੀ ਲਿਓ। ਮੈਂ ਨਾ ਚੱਲੀ ਆਂ।
ਲੈ, ਨਹੀਂ, ਇੱਥੇ ਤਾਂ ਨਹੀਂ ਆਈ।
ਪ੍ਰੀਤ ਨਹੀਂ ਆਈ ਭਲਾ?
ਉਹਨੇ ਕੀ ਕਰਨ ਆਉਣਾ ਸੀ ਇੱਥੇ?
ਹਾਏ, ਮੈਂ ਇਹਨੂੰ ਆਖ ਨਹੀਂ ਮੈਸੇਜ ਜਿਹਾ ਆਉਂਦੇ, ਮੈਂ ਕਿਹਾ ਮੇਰਾ ਟਾਈਮ ਨਹੀਂ, ਚਾਹ ਧਰੀ ਤੇ ਘਰੇ ਆ ਜਾ। ਮੈਂ ਹੈ ਆਉਂਦੀ ਆਉਂਦੀ ਕਰਦੀ ਆਈ ਨੀ।
ਪੰਮੋ, ਕੋਈ ਸ਼ਰਮ ਕਰ, ਅੱਗੇ ਕਿੰਨਾ ਚਿਰ ਲਾ ਆਈ, ਕੀ ਕਰਦੀ? ਸਾਗ ਧਰਿਆ, ਤੜਕਾ ਤੁੜਕਾ ਚੀਰ ਲਾ, ਆਟਾ ਗੁੰਨ ਲਾ।
ਹਾਏ ਹਾਏ, ਤੈਨੂੰ ਦੱਸਣ ਦੇ ਪੈਸੇ ਭਰੇ ਆ, ਮੇਰੇ ਪੈਸੇ ਭਰੇ ਐਵੇਂ ਜਾਣਗੇ। ਉਹਦੀ ਸਲਾਹ ਤੇ ਲੈ ਲੈ, ਕੀ ਮੈਸੇਜ ਆਇਆ ਵਾ।
ਨਹੀਂ, ਉਹਨੇ ਤੈਨੂੰ ਸਲਾਹਾਂ ਪੁੱਠੀਆਂ ਹੀ ਦੇਣੀਆਂ ਨਹੀਂ, ਉਹਨੇ ਕੋਈ ਚੰਗੀ ਸਲਾਹ ਨਹੀਂ ਦੇਣੀ। ਆਪਦਾ ਘਰ ਵੇਖ।
ਨਹੀਂ ਆਈ ਨਹੀਂ ਸੀ।
ਨਹੀਂ ਇੱਥੇ ਆਈ, ਮੇਰੇ ਕੋਲ ਨਹੀਂ ਆਈ ਕਿਤੇ ਵੀ।
ਹਾਂ, ਹਾਏ ਵੇਲਾ ਕਿੱਡੀ ਮੈਨੂੰ ਆਖਿਆ ਵੀ ਤੇ ਮੈਂ ਚਾਹ ਧਰੀ, ਨਾਲੇ ਚਾਹ ਪੀ ਲਾ, ਉਹਦਾ ਵੀ ਮੈਂ ਘੁੱਟ ਪਾਣੀ ਪਾ ਲਿਆ।
ਲੈ ਹਾਂ, ਉਹਨੂੰ ਹੁਣ ਤੂੰ ਚਾਹਾਂ ਵੀ ਕਰ ਸੱਤ ਪਿਆ ਕਰਨੀ ਆ।
ਹਾਏ, ਤੇ ਜੇ ਆਉਣਾ ਅਗਲੀ ਨੇ ਚੇਚਾ ਚੱਲ ਕੇ ਮੇਰੇ ਕੰਮ ਤੇ ਫਿਰ ਮੈਂ ਚਾਹ ਤੇ ਪਿਉਣੀ, ਮੈਂ ਪਾਣੀ ਵੀ ਪਾ ਲਿਆ, ਵੇਲਾ ਆਈ ਨਹੀਂ।
ਘਰਦਿਆਂ ਵਾਸਤੇ ਤਾਂ ਤੇਰੇ ਕੋਲ ਬਣਦੀ ਨਹੀਂ ਤੇ ਉਹਦੇ ਜੋਗੀ ਤੇਰੇ ਕੋਲ ਬਣਦੀ ਆ।
ਹੁਣ ਚੱਲ, ਜਿਹੜੀਆਂ ਦੋ ਘੁੱਟਾਂ ਪੀਣੀਆਂ ਪੀ ਕੇ ਕੋ ਮੇਰੀ ਰੱਖ ਲਈ। ਹੁਣ ਉਹਦੇ ਵੰਡੇ ਦੀ ਵੀ ਨਾ ਪੀਣੀ ਜਿਹੜੀ ਉਹਦੀ ਬਣਾਈ, ਇਹਨੂੰ ਪੁੱਛ ਲੂੰਗੀ ਤੇ ਕੋਈ ਨਾ ਕੋਈ ਲੰਘਦਾ ਟੱਪਦਾ ਆ ਜਾਂਦਾ, ਦੇ ਦਾਂਗੀ ਕਿਸੇ ਨੂੰ ਗਰਮ ਕਰਕੇ। ਠੀਕ ਆ।
ਫੇਰ ਜਾਵੀਂ, ਇੱਥੇ ਆਟਾ ਗੁੰਨ ਲਾ, ਨਾਲੇ ਤਾਂ ਸਾਰੇ ਟੱਬਰ ਦੇ ਫੁਲਕੇ ਲਾ ਲਾ ਤੇ ਨਾਲੇ ਉਹਨੂੰ ਦੇ ਆ। ਇਹੋ ਕੰਮ ਤੇ ਉਹ ਭਾਲਦੀ ਹੈ। ਹੈ ਬਥੇਰੀ ਚਲਾਕ ਵਾ, ਤੈਨੂੰ ਬਣਾਇਆ ਕਬੂਤਿਆਂ ਤੇ ਤੂੰ ਬਣਦੀ ਜਾਨੀ।
ਹਾਂ,
ਚੰਗਾ, ਚਾਹ ਨਾਲੇ ਸਾਰੇ ਟੱਬਰ ਦੀ ਲੈ ਜਾ, ਕੋਈ ਨਹੀਂ ਮੈਂ ਆਪੇ ਬਣਾ ਕੇ ਪੀ ਲੂੰ।
ਲੈ
ਉਹ ਨਾ ਕਿਤੇ ਵਿਚਾਰੀ ਮਾਸਾ ਕੰਮ ਨੂੰ ਹੱਥ ਲਾ ਲੇ।
ਦੇਖ ਲੈ, ਜਦੋਂ ਇਹਦੀ ਸਹੇਲੀ ਆਵੇ ਕੋਈ, ਮੈਂ ਕਦੀ ਨਹੀਂ ਆਖਦੀ ਵੀ ਜਿਹਨੇ
ਮੇਰੀ ਤੇ ਇੱਥੇ ਕੋਈ ਸਹੇਲੀ ਨਹੀਂ ਆਉਂਦੀ ਹੈ, ਤੇ ਤੂੰ ਹੀ ਜੇ ਭੂਏ ਚੜਾਈ ਫਿਰਦੀ ਵਾਧੂ ਦੀ।
ਕਦੀ ਕਿੱਥੋਂ ਨਹੀਂ ਜਿੱਦਾਂ ਦਾ ਤੇਰਾ ਸੁਭਾਅ ਵਾ ਤੇਰੇ ਤੇ ਕ- ਕੁਛ ਨਹੀਂ ਕਰਨ ਡਈ ਮੈਂ ਤੇ ਵੈਸੇ ਕਿ ਲੈ ਆ ਕੇ ਤੋਂ ਚੇਤਾ ਆਇਆ ਹੀ।
ਮੂੰਹ 'ਚ ਕੀ ਕੁੜਕੁੜ ਕਰਨ ਦਈ ਹੈ?
ਲੈ ਸਾਗ ਬਣਾਇਆ ਨਾ ਆਪਾਂ, ਆ ਕਣਕ ਦਾ ਨਾ ਆਟਾ ਗੁੰਨ ਲਈ, ਮੱਕੀ ਦਾ ਆਟਾ ਮਲ ਲਈ, ਦੋ ਦੋ ਖਾ ਲਾਂਗੇ ਮੱਕੀ ਵਾਲੀ ਰੋਟੀ। ਉਹ 'ਚ ਵੀ ਆਂਦੇ ਆਇਰਨ ਹੁੰਦਾ ਵਾ, ਵਧੀਆ ਹੁੰਦੀ ਆ। ਕਣਕ ਦੀ ਤੇ ਕੱਖ ਨਹੀਂ ਫਾਇਦਾ ਨਹੀਂ ਹੁੰਦਾ ਇਹਦਾ ਖਾਣ ਦਾ ਕੋਈ।
ਉਹ ਵੀ ਉਹਨੂੰ ਕਹੀਂ ਆਜੂ ਖਾ ਲੂਗੀ, ਉਹ ਤੇ ਇਹੋ ਜਿਹੇ ਦਾ ਭਾਲਦੀ ਰਹਿੰਦੀ।
ਆ ਚਲੋ ਤੁਸੀਂ ਤਾਂ ਉਹਦੇ ਹੀ ਦਿਵਾਲੇ ਹੋਏ ਰਹਿੰਦੇ ਆ, ਤੇ ਚਲੋ ਤੁਸੀਂ ਐ ਕਰਿਓ ਵੀ ਕਰ ਲਿਓ ਕੰਮ, ਮੈਂ ਉਹਦੇ ਕੋਲ ਹੋ ਕੇ ਆਵਾਂ। ਉਹਨੂੰ ਮੈਂ ਇੱਥੇ ਪਈ ਉਹਦੀ ਸ਼ਿਕਾਇਤ ਨਾ ਆ ਜਾਂਦੀ, ਉਹਨੂੰ ਮੈਂ ਆਖਿਆ ਵੀ ਉਹਦੀ ਸੱਸ ਵੀ ਬੜੀ ਕਪੱਤੀ ਜੀ ਆ।
ਮੈਂ ਵੀ ਬੈਠੀ, ਮੇਰੇ ਕੋਲ ਵੀ ਨੀ ਕੰਮ ਹੁੰਦਾ। ਖਸਮਾਂ ਨੂੰ ਖਾਵੇ, ਸਾਰਾ ਦਿਨ ਕੰਮ ਹੀ ਕਰੀ ਜਾ ਤੂੰ ਤਾਂ ਸੈਰ ਸਪਾਟਾ ਪਰ ਨਹੀਂ ਆ ਪਈ ਮੈਂ ਜੀ ਕਰ ਤੇ ਕਰ ਲਈ, ਜੀ ਕਰ ਤੇ ਨਾ ਕਰੀ।
ਨਹੀਂ ਵੀ ਜਿਹੜਾ ਦੇਗਬਾਰ ਚੜਾ ਲਿਆ ਹੁਣ ਚਾਹ ਦਾ, ਉਹ ਖਰਾਬ ਕਰਨਾ ਵਾ।
ਤੇ ਬਣਾਈ ਸਾੜੀ ਪਾ ਕੇ ਦੇ ਦੇ ਹੈ, ਉਹ ਵੀ ਮੈਨੂੰ ਸੁਨੇਹਾ ਦੇਤਾ ਵੀ ਚਾਹ ਉੱਥੇ ਪੀ ਆ।
ਹਾਏ ਚਾਹ, ਹਾਏ ਚਾਹ ਪੀਣੀ, ਉਦੋਂ ਚਾਹ ਤੋਂ ਬਿਨਾਂ ਸਾਹ ਨਹੀਂ ਆਉਂਦਿਆ ਸੀ। ਉਹਨੂੰ ਵੀ ਆਖਿਆ ਵੀ ਇੱਥੇ ਆ ਜਾਂਦੀ।
ਗਲਾਸੀ 'ਚ ਚਾਹ ਬੰਦਾ ਪਾ ਕੇ ਲਿਆ ਦਿੰਦਾ ਵੀ ਲੈ ਪੀ ਲਾ।
ਇੱਕ ਤੇ ਉਹਦੀ ਸੱਸ ਬੈਠੀ ਹੁੰਦੀ ਬੂਹੇ 'ਚ, ਉਹ ਮੈਨੂੰ ਕਹਿ ਦਿੰਦੀ ਆਹੋ ਨਾ ਕੁੜਕੁੜ ਕਰਦੀ ਹੁਣ ਵੇਖ ਕੇ ਕਰਨ ਕੁੜੀ ਇੱਥੇ ਆ ਜਾਂਦੀ ਤੇ ਚੰਗਾ ਆਵਾਜ਼ ਮਾਰਦੀ ਸਹਿਜ ਜਿਹਨਾਂ ਗੱਲ ਆ ਗਈ।
ਚੰਗਾ ਮੈਂ ਤਾਂ ਤੇਰਾ ਸਿਰ ਪਾੜੇ, ਮੈਂ ਤੇ ਇਹਨੂੰ
ਇੱਥੇ ਜਰਾ ਮੇਰੀ ਸੱਸ ਕੋਲ।
ਕਿੱਡੀ ਕਿਤੇ ਇਹਨਾਂ ਨੇ ਕਿੱਡਾ ਗੰਦ ਪਾਇਆ ਹੈ। ਹੈ ਕੋਈ ਗੱਲ ਕਰਨ ਵਾਲੀ? ਜੇ ਉਹਨੂੰ ਭਜਾਇਆ ਹੀ ਤੇ ਇਹ ਉੱਠ ਕੇ ਤੁਰ ਪਈ ਉਹਦੇ ਵੱਲ। ਇਹਨੂੰ ਡੱਕਾਂ ਕਿ ਉਹਨੂੰ ਡੱਕਾਂ? ਤੇ ਮੈਂ ਆਨੀ ਕਿਤੇ ਮੈਂ ਚੰਗੀ ਹੋਵੇ ਉਹਦੀ ਸੱਸ ਤੇ ਚੰਗੀ ਇਹਦੀ ਗੁੱਤ ਘਮਾਵੇ, ਫੇਰ ਭਾਵੇਂ ਹਟ ਜੇ। ਜਾਂ ਘੁੱਟ ਚਾਹ ਡੱਫਾਂ।
ਲੈ ਆਪ ਇੱਥੇ ਮਰੂਦਾਂ ਨੂੰ ਚਿੰਬੜੀ ਆ, ਮੈਨੂੰ ਕਹਿ ਕੇ ਮੈਂ ਆਉਣੀ ਆ, ਮੈਂ ਚਾਹ ਵੀ ਧਰ ਲਈ ਹੈ, ਮੈਂ ਆ ਗਈ, ਮੈਂ ਕਿਹਾ ਪਾਣੀ ਉਹਦਾ ਵੀ ਪਾ ਲਾਂ, ਚਾਹ ਧਰੀ, ਤੂੰ ਚੰਗੀ ਕੀਤੀ।
ਸ਼ਰਮ ਤੇ ਨਹੀਂ ਆਉਂਦੀ? ਸ਼ਰਮ ਤੇ ਨਹੀਂ ਆਉਂਦੀ ਤੁਹਾਨੂੰ ਗੱਲ ਕਰਨ ਲੱਗੇ ਨੂੰ?
ਲੈ
ਤੁਹਾਡੇ ਘਰੋਂ ਹੋ ਕੇ ਆਈ, ਬੇਇੱਜ਼ਤੀ ਕਰਾ ਗਈ ਤੇਰੀ ਦਰਾਣੀ ਕੋ, ਬੂਹੇ ਤੇ ਗਾੜੀ ਮੰਜਾ ਢਵਾਇਆ ਇਹਦਾ।
ਓ ਨੀ ਮੈਨੂੰ ਤੇ ਆਂਦੀ ਐਡੀ ਇੱਕ ਤੱਕ ਪੱਤੀ, ਉਹ ਆਂਦੀ ਆਈ ਨੀ, ਐਡੀ ਪੈਰ ਤੇ ਹੀ ਮੁੱਕਰ ਗਈ, ਆਂਦੀ ਉਹ ਤੇ ਆਈ ਨੀ। ਮੈਂ ਪੁੱਛਿਆ, ਮੈਂ ਕਿਹਾ ਹਾਏ ਉਹ ਆਂਦੀ ਆ।
ਉਹ ਤੇ ਏਡੀ ਮੇਰਾ ਜੀ ਨਹੀਂ ਕਰਦਾ ਬੋਲਣ ਨੂੰ, ਜੇ ਬੋਲਣ ਲੱਗ ਗਈ ਨਾ ਮੈਂ ਇੰਨੇ ਇੰਨੇ ਗੰਦੇ ਵਰਡ ਬੋਲਣਾ ਇਹਨੂੰ ਤੇ ਤੈਨੂੰ ਗੇਟ ਨਹੀਂ ਲੰਘਣ ਦਿੱਤਾ ਬਸ਼ਰਮ ਸ਼ਰਮਿੰਦੀ ਨੂੰ।
ਓ ਵੇਲਾ ਕਿੱਡੀ ਝੂਠੀ, ਮੈਂ ਵੀ ਪਹਿਲਾਂ ਤੇਰੇ ਘਰੇ ਗਈ, ਤੈਨੂੰ ਲੱਭਦੀ ਲਭਾਉਂਦੀ, ਸੱਸ ਤੇਰੀ ਕੋ ਚਾਰ ਕਰਾ ਤੇ ਪਹਿਲਾਂ ਮੈਂ ਤੇਰੀ ਸੱਸ ਕੋ ਚਾਰ ਕਰਾਈਆਂ, ਤੈਨੂੰ ਪਤਾ ਉਹ ਵੀ ਇਹਦੇ ਵਾਂਗੂ ਕਿਹੜੀ ਚੰਗੀ ਹੈ। ਹੈਂ ਆਂਦੀ ਆਹੋ ਤੁਸੀਂ ਤੇ ਇੱਕ ਦੂਜੀ ਨੂੰ ਲੱਭਦੀਆਂ ਰਿਹਾ ਕਰੋ।
ਤੇ ਮੈਂ ਤੇ ਤੁਹਾਨੂੰ ਤਾਂ ਪਤਾ ਮੇਰੀ ਸੱਸ ਆ, ਮੈਂ ਤਾਂ ਹੀ ਤੁਹਾਡੇ ਘਰੇ ਆ ਗਈ ਹਾਂ। ਮੈਨੂੰ ਤੇ ਪਤਾ ਸੀ ਵੀ ਤੁਸੀਂ ਆਏ ਤੇ ਲੜਾਈ ਵੱਧਣੀ ਹੈ। ਤੇ ਮੈਂ ਕਿਹਾ ਚੱਲ ਮੈਂ ਹੀ ਚੱਲ ਜਾਂਦੀ ਹਾਂ। ਤੇ ਮੈਨੂੰ ਕੀ ਪਤਾ ਸੀ ਤੁਸੀਂ ਭੂਤ ਤਰ੍ਹਾਂ ਹੁੰਦਾ ਉਹ ਬਣਾਈ ਆਤਮਾ ਦੀ ਬੂਹੇ ਤੇ ਗਾੜੀ ਬਿਠਾਈ।
ਮੈਨੂੰ ਕੀਤਾ ਬੂਹੇ ਦੇ ਗਾੜੀ ਬੈਠੀ ਤੇ ਹੈਗੀ ਆ, ਮੈਨੂੰ ਆਂਦੀ ਚਾਹ ਧਰ ਕੇ ਹੀ ਜਾ, ਤੇ ਮੈਂ ਕਿਹਾ ਚਲੋ ਆਉਂਦੇ ਹੀ ਉਹਦਾ ਵੀ ਪਾਣੀ ਪਾ ਲਾਂ, ਆਹੋ ਉਹਦੀ ਵੀ ਚਾਹ ਬਣਾ ਕੇ ਲੈ ਜਾ, ਉਹਦੀ ਵੀ ਕਰ ਜਾ। ਇੱਡੀ ਕਿਤੇ ਸੱਚੀ ਨੇ ਮੈਨੂੰ ਖਾਧਾ, ਮੈਨੂੰ ਤਾਂ ਛੇਤੀ ਅੱਡ ਹੋਣਾ ਪੈਣਾ ਜਿਹਨੇ ਇਦਾਂ ਦੀ ਹੁਕਮਤ ਚਲਾਈ ਨਾ ਮੇਰੇ ਤੇ।
ਇੰਨੀ ਬੇਇੱਜ਼ਤੀ ਕਰਾਈ ਤੇਰੀ ਦਰਾਣੀ ਕੋ ਮੈਂ।
ਐਨੀ ਤੇ ਮੇਰੀ ਸੱਸ ਨਹੀਂ ਕਰਦੀ ਜਿੰਨੀ ਇਹ ਕਰਦੀ।
ਆਹੋ, ਇੰਨੀ ਮੇਰੀ ਬੇਇੱਜ਼ਤੀ ਕੀਤੀ, ਮੇਰਾ ਤੇ ਜੀ ਕਰਦਾ ਉੱਥੇ ਡੁੱਬ ਕੇ ਮਰ ਜਾ, ਇੰਨਾ ਮੈਨੂੰ ਗੁੱਸਾ ਚੜੇ ਤੇਰੀ ਜੀ।
ਇਹ ਤੇ ਮੇਰੀ ਸੱਸ ਨਾਲ ਸੱਸ ਬਣੀ ਬੈਠੀ ਆ। ਨਾ ਨੀ ਤੇਰੇ ਬਿਨਾ ਮੇਰਾ ਕਾਹਦਾ ਸਰਨਾ, ਐਵੇਂ ਦੀਆਂ ਗੱਲਾਂ ਨਾ ਕਰਿਆ ਕਰ। ਤੂੰ ਮੈਨੂੰ ਦੱਸ ਮੈਸੇਜ ਕਿਹੜਾ ਆਇਆ ਸੀ ਸੱਤ, ਮੈਨੂੰ ਛੇਤੀ ਛੇਤੀ ਦਿਖਾ।
ਨੀ ਭੈਣਾ, ਉਹ ਤੇ ਮੈਸੇਜ ਆਇਆ, ਉਹ ਤੇ ਫੋਟੋ ਮੰਗਦਾ ਹੀ ਇੱਧਰ ਦੀ ਤੇ ਇੱਧਰ ਦੋਵਾਂ ਬੰਨਿਆਂ ਦੀ ਫੋਟੋ ਮੰਗਦਾ।
ਓ ਨੀ ਬਾ ਮੇਰੀ ਫੋਟੋ ਗਾਂਹ ਤੈਨੂੰ ਘਲਾ ਦੇ।
ਨਹੀਂ ਨਹੀਂ ਕਰਦਾ।
ਨਹੀਂ ਫੋਟੋ ਨੇ ਕੀ ਕਰਨੀ ਸੀ ਮੇਰੀ?
ਨੀ ਭੈਣਾ, ਫੋਟੋ ਇਲਾਜ ਕਰਨਾ ਵਾ ਤੇਰਾ ਮੂੰਹ ਦਾ, ਤੇ ਇਲਾਜ ਤਾਂ ਹੀ ਕਰੂਗਾ ਜੇ ਪਤਾ ਲੱਗੂਗਾ ਮੂੰਹ ਤੇ ਕੁਛ ਕੀ ਹੈਗਾ ਤੇ ਨਹੀਂ। ਫੋਟੋ ਮੈਨੂੰ ਸੈਂਡ ਕਰ ਦੋ ਤੇ ਮੈਂ ਗਾਂਹ ਉਹਨੂੰ ਸੈਂਡ ਕਰ ਦੂੰਗੀ।
ਪਹਿਲਾਂ ਹਾਏ ਨੀ ਫੋਟੋ ਨਹੀਂ ਮੇਰਾ ਚਿੱਤ ਕਰਦਾ ਕਿਸੇ ਨੂੰ ਫੋਨ ਨੂੰ, ਤੈਨੂੰ ਪਤਾ।
ਲੈ ਨੀ ਭੈਣੇ, ਹੁਣ ਡਾਕਟਰ ਕੋ ਜਾਏਂਗੀ, ਉਹੋ ਜਿਹੀ ਕਬੂਤੀ ਤੇਰੀ ਦਰਾਣੀ ਜਿਹੜੀ ਤੈਨੂੰ ਮੱਤਾਂ ਦੇ ਦਿੰਦੀ।
ਚੱਲ
ਹੁਣ ਡਾਕਟਰ ਕੋ ਜਾਏਂਗੀ, ਡਾਕਟਰ ਮੂੰਹ ਲੈ ਕੇ ਜਾਏਂਗੀ ਕਿ ਮੂੰਹ ਘਰੇ ਛੱਡ ਜਾਏਂਗੀ?
ਉਹੀ ਤੇ ਹੈਗਾ ਵਾ, ਏਦਾਂ ਵੀ ਕਿਸੇ ਨੇ ਡਾਕਟਰ ਨੂੰ ਮੂੰਹ ਦਿਖਾਈਦਾ ਹੀ ਆ।
ਆਹੋ,
ਚੱਲ ਕੋਈ ਨੀ ਮੈਂ ਫੋਟੋ ਤੇ ਪਾ ਦਿੰਨੀ ਆ। ਤੇ ਪੈਸਿਆਂ ਦਾ ਕੀ ਬਣੂ? ਪੈਸੇ ਕਿੰਨੇ ਦਿਨਾਂ ਦੇ ਦੇਣੇ ਪੈਣੇ ਆ?
ਕਿਤੇ ਵੀ ਚੱਲ ਜਾ, ਜਿੱਥੇ ਮਰਜ਼ੀ। ਆਨਲਾਈਨ ਪੈਸੇ ਆ, ਉਸੇ ਵੇਲੇ ਸੈਂਡ ਕਰਨੇ ਪੈਣੇ ਤੁਹਾਨੂੰ, ਅੱਗੇ ਮਰਜ਼ੀ ਹੈ ਤੁਹਾਡੀ। ਜੇ ਇਲਾਜ
ਫੋਨ 'ਚ ਪਾ ਦਾਂਗੇ, ਚੱਲ ਜਾਣਗੇ।
ਤੁਸੀਂ ਮੈਨੂੰ ਦੇ ਦਿਓ, ਮੈਂ ਆਪੇ ਘਲਾ ਦੂੰਗੀ, ਜਿੱਦਾਂ ਮਰਜ਼ੀ ਘਲਾਵਾਂ, ਭਾਵੇਂ ਫੋਨ 'ਚ ਪਾ ਕੇ ਘਲਾਵਾਂ ਤੇ ਭਾਵੇਂ ਜਿੱਦਾਂ ਮਰਜ਼ੀ ਘਲਾਵਾਂ।
ਇਹ ਸੱਚੀ ਮੇਰਾ ਧੱਕਾ ਨਾ ਕਰੀ, ਜਿੰਨੇ ਪੈਸੇ ਗਾੜੀ ਲੱਗਣੀ ਉਨੇ ਹੀ ਲਵੀਂ, ਚੰਗਾ? ਵੱਧ ਨਾ ਕਿਤੇ ਮੰਗ ਲਈ।
ਲੈ ਨੀ ਭੈਣਾਂ ਦਾ ਸਿਰ ਕਿਤੇ ਮੈਂ ਤੇਰੇ
ਤੈਨੂੰ ਪਤਾ ਮੈਂ ਸਿੱਧਰੀ ਸਾਦਰੀ, ਮੈਨੂੰ ਇੰਨਾ ਪਤਾ ਨਹੀਂ ਭੇਤ ਪੰਗਿਆਂ ਜਿਹਾਂ ਚ ਪੈ ਗਈ ਮੈਂ ਮੂੰਹ ਮਾਂ ਦੇ ਦੇ ਐਵੇਂ ਹੀ। ਤੈਨੂੰ ਪਤਾ
ਮੇਰੀ ਗੱਲ ਸੁਣ, ਹੁਣ ਤੇਰਾਂ ਸੌ ਰੁਪਇਆ ਰੱਖ ਕੇ ਮੈਂ ਕਿਤੇ ਸ਼ਾਹੂਕਾਰ ਤਾਂ ਨਹੀਂ ਬਣ ਜਾਣਾ।
ਵੈਸੇ ਹੋਰ ਸਾਫ਼ ਤੇ ਹੋ ਜਾਊਗਾ ਨਾ ਆਹ ਸਾਰਾ ਕੁਛ।
ਸਾਫ਼ ਹੋ ਜੂਗਾ, ਗਰੰਟੀ ਪੱਕੀ ਆ।
ਅੱਛਾ,
ਚਿੱਟਾ ਰੰਗ ਹੋਈ ਤੇਰੀ ਦਰਾਣੀ ਸੜ ਸੜ ਕੋਲਾ ਹੀ ਹੋ ਜੂ ਉਹ ਜੋ ਵੀ ਹਾਂ
ਇਹੀ ਤੇ ਮੈਂ ਚਾਹੁੰਦੀ ਆ ਕਿ ਰੰਗ ਥੋੜਾ ਜਿਹਾ ਸਾਫ਼ ਹੋ ਜੇ। ਇਹਨੂੰ ਸਾਰੇ ਕਹਿੰਦੇ ਰਹਿੰਦੇ ਸਾਫ਼ ਲਈ ਸਾਫ਼ ਲਈ।
ਵੇਖੀ ਹਾਂ ਫਿਰਦੀ ਕਿ ਨਹੀਂ ਐ ਭੂਤਨੀ ਵਾਂਗੂ ਮੇਰੇ ਪਿੱਛੇ ਪਿੱਛੇ ਮਿੜ ਕੇ।
ਹਾਂ, ਆਹੀ ਨੀ ਮੈਨੂੰ ਚੰਗਾ ਲੱਗਦਾ, ਇੱਕ ਰੰਗ ਹੀ ਚਿੱਟਾ ਹੋ ਜਾਵੇ ਨਾ ਬਸ ਬਈ, ਹੋਰ ਨੀ ਕੁਛ ਵੀ ਚਾਹੀਦਾ। ਨੱਕ ਨੂੰ ਕੁਛ ਚੱਲ ਸੋਹਣਾ ਵਾ।
ਮੈਂ ਚੱਲੀ ਹੁਣ, ਮੇਰੀ ਸੁਣ ਲਓ ਗੱਲ, ਜੇ ਹੁਣ ਪਈ ਨਾ ਲੋੜ ਕਿਸੇ ਚੀਜ਼ ਦੀ ਮੇਰੇ ਘਰੇ ਆ ਜਾਓ। ਹੁਣ ਮੈਂ ਆਈ ਵਾਰੀ ਬੇਇੱਜ਼ਤੀ ਕਰਾਉਣ ਦਾ ਠੇਕਾ ਨਹੀਂ ਲਿਆ ਤੁਹਾਡੇ ਤੋਂ।
ਹਾਏ, ਤੇ ਜੇ ਤੇਰੀ ਘਰੇ ਸੱਸ ਹੁੰਦੀ, ਮੈਨੂੰ ਤੇ ਉਹ ਤੋਂ ਬੜਾ ਡਰ ਆਉਂਦਾ, ਮੈਂ ਕਿੱਦਾਂ ਲੰਘੂਗੀ।
ਤੁਸੀਂ ਮੈਨੂੰ ਬਾਹਰ ਆਣ ਕੇ ਗਲੀ 'ਚ ਮੈਸੇਜ ਕਰ ਦਿਓ, ਮੈਂ ਆਪੇ ਗਲੀ 'ਚ ਆ ਜਾਊਂ। ਨਾ ਉੱਧਰ ਜਾਵਾਂਗੇ ਤੇ ਨਾ ਉੱਧਰ ਜਾਵਾਂਗੀ।
ਆਹ ਚੱਲ ਗਲੀ 'ਚ ਆ ਜਾ। ਆਹੋ ਚੱਲ ਗਲੀ 'ਚ ਤੇਰੀ ਕੰਧ ਕੋਲ ਆ ਜਾ ਕਰੂੰ।
ਹਾਂ, ਤੇ ਨਾ ਮੈਂ ਹੁਣ ਤੇਰੀ ਦਰਾਣੀ ਕੋਲ ਮੈਸੇਜ ਦੇ ਦੇ।
ਆਹੋ ਤੇ ਤੇ ਕਿੰਨੇ ਕੁ ਦਿਨ ਲੋੜ ਪਊਗੀ ਆਪਾਂ ਨੂੰ ਇਦਾਂ
ਕਿੱਦਾਂ?
ਵੀ ਤੇਰੇ ਕੋਲ ਮੈਨੂੰ ਕਿੰਨੇ ਕੁ ਦਿਨ ਆਉਣਾ ਪਊਗਾ ਤੇ ਮੈਂ ਤੈਨੂੰ
ਤੂੰ ਮੈਨੂੰ ਦੋ ਹਜ਼ਾਰ ਰੁਪਈਆ ਫੜਾ ਦੇ, ਬਾਕੀ ਮੇਰਾ ਕੰਮ, ਮੈਂ ਜਾਣਾ ਤੇ ਮੇਰਾ ਕੰਮ ਜਾ।
ਠੀਕ ਮੇਰੇ ਆ ਜਾਣ ਫਿਰ, ਇਹ ਨਾ ਹੋਵੇ ਕਿਤੇ ਏਦਾਂ ਹੀ ਆਖੀਂ ਵੀ ਗਵਾਚ ਗੁਜ ਗਿਆ ਰਾਹ 'ਚ।
ਲੈ ਤੇ ਹੈ ਕਿਤੇ ਮੈਂ ਕਿਹਾ ਤੇ ਪਾਉਣੇ ਆਨਲਾਈਨ ਆਉਣੇ ਪੈਣਾ, ਆ ਜਾਣਗੇ ਸਿੱਧੇ ਤੇਰੇ ਘਰੇ ਹੀ।
ਚੱਲ ਫਿਰ ਮੈਂ ਤੇਰੇ ਪੈਸੇ ਦੇ ਆਉਂਗੀ, ਅੱਗੇ ਦੇਣੇ ਪੈਣਗੇ।
ਹਾਂ, ਅੱਜ ਹੀ ਦੇਣੇ ਪੈਣਗੇ। ਦੋ ਹਜ਼ਾਰ ਰੁਪਈਆ ਦੇਣਾ, ਰੁਪਈਆ ਘੱਟ ਤੇ ਰੁਪਈਆ ਵੱਧ ਨਹੀਂ। ਤੇ ਮੈਂ ਚੱਲੀ ਆਂ ਹੁਣ, ਠੀਕ ਆ ਨਾ? ਤੇ ਆਪਣੀ ਦਰਾਣੀ ਨੂੰ, ਉਹ ਜਠਾਣੀ ਨੂੰ ਮੈਸੇਜ ਦੇ ਦੀ ਕਿ ਮੇਰੇ ਮੱਥੇ ਨਾ ਲੱਗੇ, ਜਿੱਦਾਂ ਲੱਗ ਗਈ ਨਾ ਮੈਂ ਇੱਟਾਂ ਉਟਾਂ ਮਾਰ ਕੇ ਨਾ ਸਿਰ ਪਾੜ ਦੇਣਾ।
ਚੱਲ ਮੈਂ ਦੇ ਦੂੰਗੀ। ਚੱਲ ਕੋਈ ਨੀ ਗਾ, ਕਰਦੀ ਭੈਣਾਂ ਦਾ ਇੰਤਜ਼ਾਮ। ਇਹ ਕਹਿੰਦੀ ਮੈਂ ਅਭੀ ਦੋ ਹਜ਼ਾਰ ਰੁਪਈਆ ਲੈਣਾ। ਹੁਣ ਅਭੀ ਮੰਮੀ ਦੀ ਆਈ ਪੈਨਸ਼ਨ, ਉਹਨੂੰ ਕਹਿੰਦੀ ਆ ਪੰਦਰਾਂ ਸੌ ਰੁਪਈਆ ਦੇ, ਪੰਜ ਸੌ ਕਿੱਦਾਂ ਕੋ ਦੇ ਦੂ ਕੇ ਗਿਆ, ਉਹ ਵਿੱਚ ਪਾ ਕੇ ਨਾ ਸੂਟ ਸਾਟ ਰਹਿਣ ਦੂਗੀ। ਮੂੰਹ ਚਿੱਟਾ ਹੋ ਗਿਆ, ਸਾਰੀਆਂ ਗੱਲਾਂ ਵਿੱਚ ਹੀ ਆ ਜਾਣੀਆਂ, ਮੂੰਹ ਦੀ ਜ਼ਿਆਦਾ ਗੱਲ ਹੁੰਦੀ ਆ। ਸੂਟ ਸਾਟ ਤੇ ਇਦਾਂ ਹੀ ਹੋਣਾ, ਪਾ ਪੂ ਹੀ ਲਈਦੀ, ਕੋਈ ਨੀ ਗਾ। ਇਦਾਂ ਹੀ ਕਰਦੀ ਆ, ਉਹ ਜਿਹੜਾ ਪੰਜ ਸੌ ਦੇ ਗਈ ਨਹੀਂ ਸੂਟ ਬਣਾਉ, ਸੂਟ ਰਹਿਣ ਦਿੰਦੀ ਆ, ਉਹਨੂੰ ਦੇ ਆਉਣੀ ਦੋ ਹਜ਼ਾਰ ਰੁਪਈਆ ਪਹਿਲਾਂ ਉਹਦੇ ਮੱਥੇ ਮਾਰ ਕੇ ਆਵਾਂ, ਉਹਨਾਂ ਚਿਰ ਤੇ ਉਹਨੇ ਮੇਰੀਆਂ ਕਰੀਮਾਂ ਹੀ ਨਹੀਂ ਦੇਣੀਆਂ। ਤੇ ਇਹ ਆ ਚੱਲ ਸੋਹਣਾ ਫਰਕ ਪੈ ਜੇ ਫਿਰ ਨਹੀਂ ਪੈਸੇ ਨਹੀਂ ਦੁਖਦੇ ਇੰਨੇ। ਪੈਸੇ ਤੇ ਕੋਈ ਨੀ, ਦੋ ਹਜ਼ਾਰ ਆਇਆ ਹੋਇਆ ਹੀ ਰਹਿੰਦਾ।